ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅੱਜ ਸਿਰਫ ਜੱਟ ਸਿੱਖ ਪਰਿਵਾਰਾਂ ਦੇ ਤਿੰਨ ਰਿਸ਼ਤੇ ਆ ਜੀ। ਫਾਈਲ ਨੰਬਰ ਦੱਸ ਕੇ ਹੀ ਤੁਸੀਂ ਸਾਡੇ ਤੋਂ ਰਿਸ਼ਤਾ ਲੈਣਾਗਾ। ਇੱਕ ਸੌ ਚੁਹੱਤਰ ਨੰਬਰ ਫਾਈਲ, ਨਾਮ ਕੌਰ, ਜ਼ਿਲ੍ਹਾ ਸੰਗਰੂਰ, ਕਾਸਟ ਜੱਟ ਸਿੱਖ, ਗੋਤ ਦਿਓਲ, ਜਨਮ ਤਿੰਨ ਦੋ ਦੋ ਹਜ਼ਾਰ ਚਾਰ ਦਾ, ਕੱਦ ਦਾ ਪੰਜ ਫੁੱਟ ਸੱਤ ਇੰਚ, ਪੜ੍ਹਾਈ ਪਲੱਸ ਟੂ ਪਾਸ, ਓਵਰਆਲ ਬੈਂਡ ਸਾਢੇ ਛੇ ਬੈਂਡ। ਕੁੜੀ ਵਰਕ ਪਰਮਿਟ ਤੇ ਹੈ ਕੈਨੇਡਾ। ਕੁੜੀ ਸੋਹਣੀ ਸੁਨੱਖੀ ਹੈ ਤੇ ਫੈਮਿਲੀ 'ਚ ਮਾਤਾ ਪਿਤਾ ਤੇ ਭਰਾ, ਭਰਾ ਅਨਮੈਰਿਡ ਕੈਨੇਡਾ। ਮੰਗ ਆ ਮੁੰਡਾ ਕੈਨੇਡਾ ਪੀਆਰ ਹੋਵੇ, ਜ਼ਮੀਨ ਦਸ ਕਿੱਲੇ ਤੋਂ ਉੱਪਰ ਹੋਵੇ, ਮੈਰਿਜ ਪੰਜਾਬ ਹੀ ਕਰਨੀ ਹੈ। ਅਗਲਾ ਰਿਸ਼ਤਾ ਆਇਆ ਦੋ ਸੌ ਦਸ ਨੰਬਰ ਫਾਈਲ, ਨਾਮ ਕੌਰ, ਜ਼ਿਲ੍ਹਾ ਬਰਨਾਲਾ, ਕਾਸਟ ਜੱਟ ਸਿੱਖ, ਗੋਤ ਸਿੱਧੂ, ਜਨਮ ਇੱਕ ਅੱਠ ਉੱਨੀ ਸੌ ਅਠਾਨਵੇਂ, ਕੱਦ ਪੰਜ ਛੇ, ਸਟੱਡੀ ਗ੍ਰੈਜੂਏਸ਼ਨ ਪਾਸ, ਫੈਮਿਲੀ 'ਚ ਮਾਤਾ ਪਿਤਾ, ਦੋ ਭਰਾ ਮੈਰਿਡ। ਮੰਗ ਹੈ ਜੀ ਮੁੰਡਾ ਜੱਟ ਸਿੱਖ ਕਾਸਟ ਦਾ ਹੋਵੇ, ਜ਼ਮੀਨ ਪੰਜ ਕਿੱਲੇ ਹੋਵੇ ਤੇ ਵਧੀਆ ਸਟੱਡੀ ਹੋਵੇ ਬਰਾਬਰ ਦੀ। ਰਿਸ਼ਤਾ ਸਿਰਫ ਸੌ ਕਿਲੋਮੀਟਰ ਤੱਕ ਹੀ ਇਸ ਪਰਿਵਾਰ ਨੇ ਕਰਨਾਗਾ ਕੁੜੀ ਦਾ। ਅਗਲਾ ਰਿਸ਼ਤਾ ਹੈ ਜੀ ਦੋ ਸੌ ਗਿਆਰਾਂ ਨੰਬਰ ਫਾਈਲ, ਨਾਮ ਕੌਰ, ਜ਼ਿਲ੍ਹਾ ਲੁਧਿਆਣਾ, ਕਾਸਟ ਜੱਟ ਸਿੱਖ, ਗੋਤ ਚਹਿਲ, ਜਨਮ ਪੰਜ ਗਿਆਰਾਂ ਉੱਨੀ ਸੌ ਸਤਾਨਵੇਂ, ਕੱਦ ਪੰਜ ਫੁੱਟ ਛੇ inch, study plus two computer course, fashion designing ਦਾ ਕੋਰਸ ਕਰਿਆਗਾ। ਫੈਮਿਲੀ 'ਚ ਮਾਤਾ ਪਿਤਾ, ਇੱਕ ਵੱਡਾ ਭਰਾ ਮੈਰਿਡ ਆ ਤੇ ਸਿਸਟਰ ਮੈਰਿਡ ਆ। ਮੰਗ ਹੈ ਮੁੰਡੇ ਨੂੰ ਜ਼ਮੀਨ ਪੰਜ ਕਿੱਲੇ ਹੋਵੇ, ਮੁੰਡਾ ਨਸ਼ਾ ਰਹਿਤ ਹੋਵੇ, ਕੁੜੀ ਨਾਲ ਸਿਲਾਈ ਕਢਾਈ ਦਾ ਕੰਮ ਜਾਣਦੀ ਹੈ, ਮੁੰਡੇ ਦਾ ਘਰ ਵਧੀਆ ਹੋਵੇ, ਕੁੜੀ ਸੋਹਣੀ ਸੁਨੱਖੀ ਆ, ਮੁੰਡਾ ਸੋਹਣਾ ਸੁਨੱਖਾ ਹੋਵੇ। ਫਾਈਲ ਨੰਬਰ ਦੱਸ ਕੇ ਹੀ ਇਸ ਪਰਿਵਾਰਾਂ ਦਾ ਸਾਡੇ ਤੋਂ ਨੰਬਰ ਲੈਣਾ। ਇਹ ਰਿਸ਼ਤੇ ਸਾਡੇ ਦੁਆਰਾ ਹੀ ਕਰਵਾਏ ਜਾਣੇ ਆ ਜੀ। ਇਸੇ ਕਰਕੇ ਤਿੰਨ ਰਿਸ਼ਤੇ ਆ ਸਿਰਫ ਜੱਟ ਸਿੱਖ ਪਰਿਵਾਰ ਤੋਂ। ਜਿਸ ਪਰਿਵਾਰ ਨੂੰ ਰਿਸ਼ਤਾ ਚਾਹੀਦਾ ਜੀ ਵਿਚੋਲੇ ਜਰੀਏ, ਉਹ ਸਾਡੇ ਨਾਲ ਜੁੜ ਸਕਦੇ ਹੋ ਜੀ, ਜਾਂ ਫਿਰ ਜਿਹੜੇ ਰਿਸ਼ਤੇ ਦੀਆਂ ਐਡਾਂ ਲੱਗੀਆਂ ਹੁੰਦੀਆਂ ਉਹਨਾਂ ਦੇ ਵਧੇਰੇ ਅਸੀਂ ਨੰਬਰ ਐਡਾਂ ਦੇ ਵਿੱਚ ਬੋਲੇ ਹੋਏ ਆ, ਉਹਨਾਂ 'ਚ ਤੁਸੀਂ ਰਿਸ਼ਤਾ ਆਪਦੀ ਕਾਸਟ ਅਕੋਰਡਿੰਗ ਸਿਲੈਕਟ ਕਰਕੇ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਧੰਨਵਾਦ ਜੀ।